ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਬਾਈ ਦੇ ਸ਼ੌਂਕੀ ਭਰਾਵਾਂ ਨੂੰ। ਬਾਈ ਇਹ ਨਾ ਆਪਾਂ ਤੁਹਾਨੂੰ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ, ਨਾਲੇ ਇੱਕ ਕਬੂਤਰ ਦਾ ਸ਼ੌਂਕ ਕਰਾਉਣੇ। ਇੱਥੇ ਉੱਡਣ ਦਿਆ ਵਾ ਤੇ ਅਵਾਰਾ ਕਬੂਤਰ ਆਇਆ ਵਾ, ਤੇ ਪਰ ਆਪਣੇ ਬਹਿੰਦਾ ਨਹੀਂ, ਤਿੰਨ ਚਾਰ ਦਿਨ ਹੋ ਗਏ ਗੋਲਿਆਂ ਦੇ ਵਿੱਚ ਬਹਿ ਜਾਂਦਾ ਵਾ। ਬੜਾ ਸੋਹਣਾ ਵਾ ਕਬੂਤਰ ਦਾ, ਬੜਾ ਵਧੀਆ ਉੱਡਦਾ ਵਾ। ਜਦੋਂ ਆਪਣੀ ਮਰਜ਼ੀ ਨਾਲ ਉੱਡਦਾ, ਦੋ ਦੋ ਤਿੰਨ ਤਿੰਨ ਘੰਟੇ ਉੱਡ ਕੇ ਤੇ ਆਉਂਦਾ, ਫੇਰ ਗੋਲਿਆਂ 'ਚ ਬਹਿ ਜਾਂਦਾ ਵਾ, ਤੇ ਦਿਹਾੜੀ ਤੇ ਦੋ ਤਿੰਨ ਚਾਰ ਵਾਰ ਤੇ ਉੱਡ ਹੀ ਜਾਂਦਾ ਵਾ। ਤੇ ਬਾਈ ਨਾਲੇ ਆਪਾਂ ਤੁਹਾਨੂੰ ਨਾ ਇੱਕ ਜਿਹੜੇ ਕਬੂਤਰਾਂ ਦੇ ਖਾਂਸੀ ਜ਼ੁਕਾਮ ਮੂੰਹ ਹੋ ਜਾਂਦਾ, ਮੂੰਹ ਖੋਲ ਕੇ ਸਾਹ ਲੈਂਦੇ ਆ ਠੰਡ ਕਰਕੇ ਨਾ, ਉਹਨਾਂ ਦਾ ਵੀ ਤੁਹਾਨੂੰ ਆਪਾਂ ਇਲਾਜ ਦੱਸਾਂਗੇ। ਆਪਣੇ ਇਹਦੇ ਬੱਚਾ ਜਿਹਾ ਇੱਕ ਹੋਇਆ, ਮੂੰਹ ਖੋਲ ਕੇ ਸਾਹ ਲੈਂਦਾ, ਉਹਨੂੰ ਨਾ ਜ਼ੁਕਾਮ ਜਿਹਾ, ਨੱਕ ਬੰਦ ਹੋ ਜਾਂਦਾ ਤੇ ਫਿਰ ਮੂੰਹ ਖੋਲ ਕੇ ਸਾਹ ਲੈਂਦੇ ਕਬੂਤਰ। ਤੇ ਉਹਨਾਂ ਵਾਸਤੇ ਜਿਹੜਾ ਤੁਹਾਨੂੰ ਦੱਸਦੇ ਆ ਆਪਾਂ ਨੁਸਖਾ ਜਿਹਾ, ਬੜਾ ਵਧੀਆ ਦੇਸੀ ਇਲਾਜ ਆ। ਨਾਲ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ। ਇੱਥੇ ਕਬੂਤਰ ਉੱਡਣ ਦਿਆ, ਥੋੜ੍ਹਾ ਉੱਚਾ ਵਾ, ਉਹਦਾ ਸ਼ੌਂਕ ਕਰਾਵਾਂਗੇ। ਬਈ ਇਹ ਜਿਹੜੀਆਂ ਨਾ ਤਿੰਨ ਚੀਜ਼ਾਂ ਲੈਣੀਆਂ ਵਾ ਖਾਂ ਇਹਦੇ ਵਾਸਤੇ, ਜਿਹੜੇ ਆ ਖਾਂਸੀ ਜ਼ੁਕਾਮ ਕਬੂਤਰ ਨੂੰ ਹੋਇਆ ਉਹਨਾਂ ਵਾਸਤੇ ਤਿੰਨ ਚੀਜ਼ਾਂ ਦਾ ਬਣਨਾ ਵਾ ਇਹ। ਇੱਥੋਂ ਮਿਲ ਜਾਣਗੀਆਂ ਦੁਕਾਨ ਤੋਂ, ਪੰਸਾਰੀ ਤੋਂ ਲੈ ਸਕਦੇ। ਤੁਹਾਨੂੰ ਉਹਦਾ ਸ਼ੌਂਕ ਕਰਾਉਣੇ ਕਬੂਤਰ ਦਾ। ਬਈ ਆ ਗਿਆ ਥੋੜ੍ਹਾ ਜਿਹਾ ਨਾ, ਵੇਖੋ ਹੁਣ ਉੱਡਣ ਦਿਆ ਵਾ ਤੇ ਆ ਗਿਆ ਨੀਵਾਂ ਏ। ਬੜਾ ਸੋਹਣਾ ਜਾਗ ਚੀਨਾ ਕਬੂਤਰ ਹੈ ਇਹ, ਤੇ ਆਪਣੀ ਮਰਜ਼ੀ ਨਾਲ ਇੱਦਾਂ ਉੱਡਦਾ, ਬੜਾ ਸੋਹਣਾ ਲੱਗਦਾ, ਐ ਮਸਤੀ ਜਿਹੀ ਉੱਡਦਾ ਹੌਲੀ ਹੌਲੀ। ਅੱਗੋਂ ਹੁਣ ਇਹ ਬਹਿਣ ਦਿਆ ਤੇ ਹੁਣ ਇਹ ਬਾਜ਼ੀਆਂ ਮਾਰ ਮਾਰ ਕੇ ਬਹਿੰਦਾ ਵਾ, ਜਦੋਂ ਵੀ ਬਹਿੰਦਾ ਏ। ਆਖੋ ਇਹ ਬਈ ਉਹ ਥੋੜ੍ਹਾ ਨਾ ਗੋਲੇ ਬੈਠੇ ਤਾਰਾਂ ਤੇ, ਤੇ ਇਹਨੇ ਉਹਨਾਂ ਦੇ ਵਿੱਚ ਬਹਿ ਜਾਣਾ ਵਾ, ਤਾਰਾਂ ਤੇ ਬਹਿਣਾ। ਆਪਣੇ ਇੱਥੇ ਆਉਂਦਾ ਵਾ ਕਬੂਤਰਾਂ ਦੇ ਉੱਤੇ, ਪਰ ਇਹ ਬਹਿੰਦਾ ਨਹੀਂ ਆ। ਤਿੰਨ ਚਾਰ ਦਿਨ ਹੋ ਗਏ ਇਹਨੂੰ ਆਉਂਦੇ ਨੂੰ, ਅੱਗੇ ਇੱਕੇ ਥਾਂ ਉੱਤੇ ਬਹੀ ਜਾਂਦਾ। ਹੁਣ ਇਸ ਤਰ੍ਹਾਂ ਆਉਂਦਾ ਵਾ ਮਾੜਾ ਜਿਹਾ ਤੇ ਮੁੜ ਜਾਂਦਾ ਵਾ। ਨੀਵਾਂ ਹੋ ਗਿਆ ਨਾ ਹੁਣ, ਤੇ ਇਹਨੇ ਥੋੜ੍ਹਾ ਜਿਹਾ ਜਾ ਕੇ ਪਰੇ ਬਹਿਣਾ। ਵੇਖੋ ਬਹਿੰਦਾ ਨਾ, ਥੋੜ੍ਹਾ ਜਿਹਾ ਦੂਰ ਹੈ ਤਾਰਾਂ ਦੇ ਬੈਠੇ ਕਬੂਤਰ, ਉਹਨਾਂ ਦੇ ਉੱਤੇ ਬਹਿੰਦਾ। ਜਾਗ ਚੀਨਾ ਕਬੂਤਰ ਬੜਾ ਸੋਹਣਾ, ਉਹ ਪਰੇ ਨੂੰ ਜਾਂਦਾ ਹੁਣ। ਤੇ ਆਪਣੇ ਆਹ ਕਬੂਤਰ ਛੱਡੇ, ਇਹਨਾਂ ਦੇ ਉੱਤੇ ਆਉਂਦਾ ਹੀ ਨਹੀਂ ਆ। ਆਹ ਬਾਈ ਤੇ ਉਹ ਬਾਈ ਜਿਹੜੇ ਨਾ ਕਬੂਤਰਾਂ ਦਾ ਦੇਸੀ ਨੁਕਤਾ ਆਪਾਂ ਦੱਸਣ ਦੇ ਆ, ਉਹ ਬਾਈ ਮਲੱਠੀ ਤੇ ਇੱਕ ਸੁਹਾਗਾ, ਇੱਕ ਲੈਣਾ ਸ਼ਹਿਦ। ਸ਼ਹਿਦ ਜਿਹੜਾ ਨਿੱਕੀ ਮੱਖੀ ਦਾ ਸ਼ਹਿਦ ਹੋਵੇ, ਵਧੀਆ ਸ਼ਹਿਦ ਹੁੰਦਾ ਉਹ। ਇਹ ਬਾਈ ਕੀ ਕਰਨਾ ਵਾ ਕਿ ਪੰਦਰਾਂ ਗ੍ਰਾਮ ਲੈਣਾ ਮਲੱਠੀ ਦਾ ਪਾਊਡਰ, ਮਲੱਠੀ ਲੈਣੀ ਤਾਂ ਪਾਊਡਰ ਬਣਾਉਣਾ ਪੰਦਰਾਂ ਗ੍ਰਾਮ। ਇੱਕ ਲੈਣਾ ਸੁਹਾਗਾ, ਉਹਨੂੰ ਗਰਮ ਕਰਕੇ ਨਾ ਉਹਦਾ ਪਾਊਡਰ ਬਣਾਉਣਾ ਦਸ ਗ੍ਰਾਮ ਪਾਊਡਰ। ਤੇ ਇੱਕ ਲੈਣਾ ਸ਼ਹਿਦ, ਸ਼ਹਿਦ ਲੈਣਾ ਸੌ ਗ੍ਰਾਮ। ਸੌ ਗ੍ਰਾਮ ਸ਼ਹਿਦ ਲੈ ਕੇ ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ, ਚੰਗੀ ਤਰ੍ਹਾਂ ਮਿਲਾ ਕੇ ਤੇ ਡੱਬੀ 'ਚ ਪਾ ਲਓ।
ਤੇ ਜਿਹੜੇ ਵੀ ਕਬੂਤਰ ਨੂੰ ਜਿਵੇਂ ਖਾਂਸੀ ਜ਼ੁਕਾਮ ਹੋਇਆ, ਮੂੰਹ ਖੋਲ ਕੇ ਸਾਹ ਲੈਂਦਾ, ਉਹ ਕਬੂਤਰ ਵਾਸਤੇ ਉਹਦੇ ਮੂੰਹ ਦੇ ਵਿੱਚ ਲਾ ਲੈਣਾ। ਪਹਿਲਾਂ ਦਾਣੇ ਦੂਣੇ ਖਵਾ ਕੇ ਕਬੂਤਰਾਂ ਨੂੰ, ਸ਼ਾਮ ਨੂੰ ਕਰਨਾ ਹੈ ਤੁਸੀਂ ਚੰਗੀ ਤਰ੍ਹਾਂ ਦਾਣੇ ਖਵਾ ਕੇ ਕਬੂਤਰਾਂ ਨੂੰ, ਤੇ ਕਬੂਤਰ ਬੰਦ ਕਰ ਦੇਣੇ ਆ। ਪੰਦਰਾਂ ਵੀਹ ਮਿੰਟ, ਯਾਨੀ ਕਿ ਅੱਧੇ ਘੰਟੇ ਬਾਅਦ ਆਣ ਕੇ ਤੇ ਕਬੂਤਰ ਦੇ ਉਹਨੇ ਸੰਘ ਦੇ ਵਿੱਚ ਗਲ 'ਚ ਚੰਗੀ ਤਰ੍ਹਾਂ ਲਾ ਲੈਣਾ ਤੀਲੇ ਨਾਲ, ਤੇ ਵਧੀਆ ਇਲਾਜ। ਦੋ ਚਾਰ ਦਿਨ ਕਰੋ, ਕਬੂਤਰ ਐਂ ਠੀਕ ਹੋ ਜਾਊਗਾ। ਯਾਨੀ ਕਿ ਉੱਦਣ ਹੀ ਲਾਓਗੇ ਤੇ ਅਗਲੇ ਦਿਨ ਕਬੂਤਰ ਫਰਕ ਜਾਪੂਗਾ, ਤੇ ਵਧੀਆ ਇਲਾਜ ਆ ਬਈ। ਆ ਆਪਾਂ ਛੱਡੇ ਕਬੂਤਰ ਆਪਣੇ ਬਹਿੰਦਾ ਨਹੀਂ ਉਹ, ਥੋੜਾ ਪਰੇ ਜਾ ਕੇ ਨਾ ਬਹਿ ਜਾਂਦਾ ਤਾਰਾਂ ਤੇ। ਆਪਣੇ ਕਬੂਤਰ ਇਸ ਤਰ੍ਹਾਂ ਛੇੜਾ ਛੂੜਾ ਤੇ ਮਾਰਨੇ ਵਾ, ਦਾਣੇ ਪਾਉਂਦੇ, ਭੁੱਖਾ ਆਊਗਾ। ਇੱਦਾਂ ਨਹੀਂ ਆਉਂਦਾ ਇਹ, ਜਿਹੜਾ ਕਬੂਤਰ ਭੁੱਖਾ ਆਊਗਾ ਤਾਂ ਫੇਰ ਆਊਗਾ ਇਹ। ਬਈ ਇਹ ਇਲਾਜ ਜਿਹੜਾ ਤੁਸੀਂ ਕਰਨਾ ਵਾ, ਅੰਗਰੇਜ਼ੀ ਇਲਾਜ ਵੀ ਹੈਗਾ ਵਾ, ਪਰ ਵੇਖੋ ਦੇਸੀ ਆ ਪੰਜ ਆ ਬਈ ਆ ਨਾ, ਹੁਣ ਇਹਨੇ ਬਹਿ ਜਾਣਾ ਉਹ ਪਰੇ। ਦੰਦਾਂ ਦਿਖਾਉਂਦੇ ਆ ਕਿੱਥੇ ਕੁ ਬਹਿੰਦਾ ਇਹ ਕਬੂਤਰ। ਬਹਿੰਦਾ ਇਹ ਤਾਰਾਂ ਤੇ, ਤੇ ਗੋਲੇ ਬੈਠੇ ਨਾ ਉਹਨਾਂ ਦੇ ਵਿੱਚ ਇਹਨੇ ਬਹਿ ਜਾਣਾ। ਉਹ ਇੱਕ ਬਹਿ ਚੱਲਿਆ, ਉਹ ਬਹਿ ਗਿਆ, ਮਾਰ ਕੇ ਸ਼ੂਕ ਜੀ ਬਹਿ ਗਿਆ ਵਾ। ਇਹ ਬਈ ਆਪਣਾ ਦੇਸੀ ਇਲਾਜ ਆ ਤੇ ਅੰਗਰੇਜ਼ੀ ਇਲਾਜ ਵੀ ਹੈਗਾ ਇਹਦੇ ਵਾਸਤੇ, ਉਹ ਹੋਰ ਵੀਡੀਓ ਬਣਾਵਾਂਗੇ। ਭਰਾ ਮੇਰੇ ਵੀਡੀਓ ਨਾ ਲਾਈਕ ਕਰ ਦਿਓ ਵਧੀਆ ਲੱਗੀ ਤੇ। ਇਹ ਬਾਈ ਚਾਰ ਪੰਜ ਦਿਨ ਹੋ ਗਏ ਨੇ ਕਬੂਤਰ ਨੂੰ ਆਏ ਨੂੰ, ਤੇ ਆਪਣੇ ਬਹਿੰਦਾ ਨਹੀਂ ਆ। ਬੜਾ ਸੋਹਣਾ ਵਾ, ਉੱਡਦਾ ਆਪਣੀ ਮਸਤੀ 'ਚ ਐ ਇਕੱਲਾ ਉੱਡਦਾ ਜੋ ਨਾ ਲੱਗ ਜਾਂਦਾ ਉੱਚਾ, ਤੇ ਜਦੋਂ ਵੀ ਉੱਡਦਾ ਤਿੰਨ ਚਾਰ ਵਾਰ ਉੱਡ ਜਾਂਦਾ, ਗੋਲੇ ਉੱਡਦੇ ਨੇ, ਪਰ ਇਹ ਵੱਖਰਾ ਲੱਗਦਾ ਉਹਨਾਂ ਦੇ ਵਿੱਚੋਂ। ਜੇ ਇਕੱਲਾ ਇਹਨੇ ਉੱਡਣਾ ਉੱਚਾ ਹੋ ਜਾਣਾ ਮਿੰਟੋ ਮਿੰਟ ਹੀ, ਬੜਾ ਸੋਹਣਾ ਲੱਗਦਾ ਜਾਚ ਚੀਨਾ ਕਬੂਤਰ ਆ ਇਹ। ਬਾਈ ਤਿੰਨੇ ਚੀਜ਼ਾਂ ਤੁਸੀਂ ਮਿਲਾ ਕੇ ਨਾ ਤੇ ਸ਼ਹਿਦ ਵਿੱਚ ਵਿੱਚ ਪਾ ਲੈਣਗੇ। ਸ਼ਹਿਦ ਜਿਹੜਾ ਲੈਣਾ ਨਿੱਕੀ ਮੱਖੀ ਦਾ ਸ਼ਹਿਦ ਲੈਣਾ, ਜਿਹੜਾ ਉਹ ਨਿੱਕੀ ਮੱਖੀ ਦਾ ਸ਼ਹਿਦ ਹੁੰਦਾ ਦੇਸੀ ਵਧੀਆ ਸ਼ਹਿਦ ਹੁੰਦਾ, ਤੇ ਡੱਬੀ ਦੇ ਵਿੱਚ ਮਿਲਾ ਕੇ ਰੱਖ ਲੈਣਾ। ਜਿਹੜਾ ਵੀ ਕਬੂਤਰ ਹੈ ਮੂੰਹ ਖੋਲ ਕੇ ਸਾਹ ਲੈਂਦਾ, ਉਹਦੇ ਗਲ ਜਿਹੇ ਦੇ ਵਿੱਚ ਚੰਗੀ ਤਰ੍ਹਾਂ ਲਾ ਲੈਣਾ ਤੀਲੇ ਨਾਲ, ਕਬੂਤਰਾ ਫਰਕ ਪੈ ਜਾਊਗਾ। ਭਰਾ ਵੀਡੀਓ ਲਾਈਕ ਕਰ ਦਿਓ।